ਹਲਕਾ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਹਲੀਮ ਵਾਲਾ ਅਤੇ ਮੰਡੀ ਰੋੜਾਂ ਵਾਲੀ ਦੀ ਖਰੀਦ ਕੇਂਦਰ ਤੇ ਕਣਕ ਦੀ ਖਰੀਦ ਨਾ ਹੋਣ ਕਰਕੇ ਕਿਸਾਨਾਂ ਨੂੰ ਭਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਈ ਦਿਨ ਹੋ ਗਏ ਮੰਡੀਆਂ ਵਿੱਚ ਆਪਣੀ ਕਣਕ ਲੈ ਕੇ ਆਇਆਂ ਨੂੰ, ਪਰ ਅਜੇ ਤੱਕ ਕੋਈ ਵੀ ਢੇਰੀ ਤੇ ਖਰੀਦ ਨਹੀਂ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਇਹਨਾਂ ਦੋਵਾਂ ਖਰੀਦ ਕੇਂਦਰਾਂ ਤੇ ਐਫਸੀਆਈ ਵੱਲੋਂ ਖਰੀਦ ਕੀਤੀ ਜਾਣੀ ਹੈ, ਪਰ ਅਜੇ ਤੱਕ ਖਰੀਦ ਇੰਸਪੈਕਟਰਾਂ ਵੱਲੋਂ ਇੱਕਾ ਦੁੱਕਾ ਢੇਰੀਆਂ ਨੂੰ ਛੱਡ ਕੇ ਇੱਥੇ ਕਿਸੇ ਵੀ ਢੇਰੀ ਦੀ ਖਰੀਦ ਨਹੀਂ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਖਰੀਦ ਇੰਸਪੈਕਟਰਾਂ ਵੱਲੋਂ ਉਹਨਾਂ ਨੂੰ ਇਹ ਹੀ ਬਹਾਨਾ ਲਾਇਆ ਜਾ ਰਿਹਾ ਹੈ ਕਿ ਉਹਨਾਂ ਦੀ ਕਣਕ ਦੀ ਕੁਆਲਿਟੀ ਨਹੀਂ ਸਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਗਰ ਉਹਨਾਂ ਦੀ ਕੁਆਲਿਟੀ ਸਹੀ ਨਹੀਂ ਹੈ ਤਾਂ ਇਹ ਕੁਦਰਤੀ ਮਾਰ ਹੈ, ਜਿਸ ਕਰਕੇ ਸਰਕਾਰ ਨੂੰ ਇਸ ਦਾ ਹੱਲ ਜ਼ਰੂਰ ਕੱਢਣਾ ਚਾਹੀਦਾ ਹੈ। ਕਿਸਾਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਹੀ ਕਣਕ ਦੀ ਖਰੀਦ ਸ਼ੁਰੂ ਨਾ ਕੀਤੀ ਗਈ ਤਾਂ ਉਹਨਾਂ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਅੱਜ ਇਹ ਮੰਡੀ ਹਲੀਮ ਵਾਲੇ ਦੇ ਵਿੱਚ 15 ਅਪ੍ਰੈਲ ਤੋਂ ਜਿਹੜੀ ਰੈਵਲ ਸ਼ੁਰੂ ਹੋਈ ਸੀ, ਉਹਦੇ ਵਿੱਚ ਕੀ ਹੋਇਆ ਵੀ 15 ਤਰੀਕ ਰਾਤ ਨੂੰ ਬਾਰਿਸ਼ ਆ ਗਈ, ਮੌਸਮ ਥੋੜੀ ਤਬਦੀਲੀ ਹੋ ਗਈ ਤੇ ਕਣਕ ਗਿੱਲੀਆਂ ਸੀ, ਉਹ ਰੋਕ ਲਈਆਂ ਜ਼ਿਮੀਂਦਾਰਾਂ ਨੇ। ਹੁਣ ਬਿਲਕੁਲ ਕਣਕਾਂ ਸੁੱਕੀਆਂ ਆ ਗਈਆਂ ਨੇ। ਐਫਸੀਆਈ ਦੀ ਇੱਥੇ ਖਰੀਦ ਹੈ। ਐਫਸੀਆਈ ਨੇ ਕੀ ਆਖਿਆ ਆਣ ਕੇ, ਉਹਨਾਂ ਦੇ ਅਫਸਰ ਆਉਂਦੇ ਨੇ ਇੱਥੇ, ਇੰਸਪੈਕਟਰ ਆਉਂਦਾ ਹੈ, ਉਹਨਾਂ ਨੇ ਆਣ ਕੇ ਇਹ ਗੱਲ ਕਹੀ ਹੈ ਵੀ ਇਹਦੇ ਵਿੱਚ ਲਸਟਰ ਲਾਸ ਹੈ, ਕੁਆਲਿਟੀ ਖਰਾਬ ਹੈ। ਵੇਖੋ, ਇਹ ਕੁਆਲਿਟੀ ਜਿਹੜੀ ਕੁਦਰਤ ਵੱਲੋਂ ਖਰਾਬ ਹੋ ਗਈ ਹੋਵੇ ਤੇ ਕੁਛ ਅਸੀਂ ਕਹਿ ਨਹੀਂ ਸਕਦੇ। ਪਹਿਲੇ ਨੰਬਰ ਤੇ ਕੁਆਲਿਟੀ ਖਰਾਬ ਹੀ ਨਹੀਂ ਗੀ, ਕੁਆਲਿਟੀ ਸਾਡੀ ਬਹੁਤ ਵਧੀਆ ਹੈ। ਅਫਸਰਾਂ ਦਾ ਕਹਿਣਾ ਹੈ ਵੀ ਇਹ ਕੁਆਲਿਟੀ ਖਰਾਬ, ਉਹਨਾਂ ਦਾ ਬਹਾਨਾ ਬਣਾ ਕੇ ਰੋਜ਼ ਚਲੇ ਜਾਂਦੇ ਨੇ। ਅੱਜ ਵੀ ਉਹਨਾਂ ਦੀ ਜਿਹੜੀ ਖਰੀਦ ਹੈ ਉਹ ਜ਼ੀਰੋ ਹੈ, ਉਹਨਾਂ ਨੇ ਇੱਕ ਢੇਰੀ ਵੀ ਨਹੀਂ ਖਰੀਦੀ ਗੀ। ਅਸੀਂ ਇਹ ਮੰਗ ਚੋਂ ਕਰਦੇ ਹਾਂ ਕਿ ਜੇ ਜ਼ਿਮੀਂਦਾਰਾਂ ਦੇ ਇੱਥੇ ਇੰਨਾ ਧਨ ਆਇਆ ਪਿਆ ਹੈ ਤੇ ਇਹ ਕਿਸ ਗੱਲ ਦੀ ਦੇਰੀ ਕਰਦੇ ਨੇ, ਕਿਉਂ ਨਹੀਂ ਖਰੀਦਦੇ ਗੇ? ਸਾਡੀ ਬੜਾ ਭਾਰੀ ਨੁਕਸਾਨ ਹੁੰਦਾ ਪਿਆ, ਉੱਤੋਂ ਮੌਸਮ ਵੀ ਖਰਾਬ ਹੈ। ਸਾਡੀ ਅਪੀਲ ਹੈ, ਅਸੀਂ ਅਫਸਰਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਦੇ ਹੱਲ ਕੱਢ ਕੇ ਸਾਡੀ ਜਿਹੜੀ ਖਰੀਦ ਨਾਲ ਦੀ ਨਾਲ ਸ਼ੁਰੂ ਕੀਤੀ ਜਾਵੇ, ਕਿਉਂਕਿ ਜੇ ਇਹ ਖਰੀਦ ਸ਼ੁਰੂ ਹੋਵੇਗੀ, ਅਜੇ ਰੈਵਲ ਹੋਰ ਬੜੀ ਜ਼ਿਆਦੀ ਹੈ। ਅਜੇ ਤਾਂ 10% ਸਾਰੀ ਕਣਕ ਆਈ, 90% ਅਜੇ ਕਣਕ ਖਲੀ ਇਸ ਇਲਾਕੇ ਦੇ ਵਿੱਚ। ਸਾਡਾ ਬੜਾ ਨੁਕਸਾਨ ਹੁੰਦਾ ਪਿਆ। ਅਸੀਂ ਅਪੀਲ ਕਰਦੇ ਹਾਂ ਵੀ ਨਹੀਂ ਤਾਂ ਅਸੀਂ ਕੱਲ੍ਹ ਨੂੰ ਬੜਾ ਭਾਰੀ ਪ੍ਰਦਰਸ਼ਨ ਕਰਕੇ ਅਸੀਂ ਇਹਨਾਂ ਅਫਸਰਾਂ ਦਾ ਘਿਰਾਓ ਵੀ ਕਰਾਂਗੇ, ਅਸੀਂ ਇਹਨਾਂ ਨੂੰ ਵਲਾਂਗੇ, ਅਸੀਂ ਇਹਨਾਂ ਨੂੰ ਇੱਥੇ ਬੰਨ੍ਹ ਕੇ ਬਹਾਲਾਂਗੇ। ਫਿਰ ਸਾਡੇ ਕੋਲ ਕਿਹੜਾ ਡੀਐਮ ਆਵੇਗਾ ਜਾਂ ਡੀਸੀ ਆਵੇਗਾ ਤਾਂ ਫਿਰ ਅਸੀਂ ਇਹਨਾਂ ਨੂੰ ਛੱਡਾਂਗੇ। ਸੋ ਅਸੀਂ ਅਜੇ ਤਾਂ ਇਹਨਾਂ ਨਾਲ ਇਹੋ ਹੀ ਕੀਤੀ ਹੈ ਵੀ ਸਾਨੂੰ ਜਿੰਨਾ ਵੀ ਜਲਦੀ ਹੋ ਸਕਦਾ ਸਾਡੀ ਇਹ ਮੰਡੀ ਦੀ ਜਿਹੜੀ ਖਰੀਦ ਜਲਦੀ ਤੋਂ ਜਲਦੀ ਸ਼ੁਰੂਆਤ ਕੀਤੀ ਜਾਵੇ ਔਰ ਜਲਦੀ ਤੋਂ ਜਲਦੀ ਇਹ ਖਰੀਦ ਕੇ ਔਰ ਮੰਡੀਆਂ ਦੇ ਵਿੱਚ ਲਾਈ ਜਾਵੇ।
ਕਿਸਾਨ ਬਹੁਤ ਦੁਖੀ ਹੈ ਇਸ ਸਾਰੇ ਸਿਸਟਮ ਦੇ ਨਾਲ ਔਰ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕੀ ਜਾਂਦੀ ਹੈ ਕਿ ਇਹ ਜਲਦੀ ਤੋਂ ਜਲਦੀ ਇਹ ਸ਼ੁਰੂ ਕੀਤੀ ਜਾਵੇ ਬੋਲੀ।
ਕਾਰਨ ਕੀ ਹੈ, ਕਿਉਂ ਨਹੀਂ ਖਰੀਦ ਰਹੇ?
ਕਾਰਨ ਲਸਟਰ ਲੋਸ ਦਾ ਬਹਾਨਾ ਬਣਾਇਆ ਜਾ ਰਿਹਾ ਹੈ। ਇੱਕ ਵੀ ਹਲੀਮ ਵਾਲੇ ਮੰਡੀ ਦੇ ਵਿੱਚ ਇੱਕ ਵੀ ਗੱਟਾ ਨਹੀਂ ਖਰੀਦਿਆ ਅੱਜ ਤੱਕ, ਜਦੋਂ ਦੀ 15 ਤਰੀਕ ਤੋਂ ਕਣਕ ਇੱਥੇ ਆਈ ਪਈ ਹੈ।
15 ਤਰੀਕ।
ਹਾਂਜੀ, ਇੱਥੇ ਜੀ ਨਾ ਹਲੀਮ ਵਾਲਾ ਖਰੀਦ ਕੇਂਦਰ ਦੇ ਵਿੱਚ ਕੋਈ ਵੀ ਬੋਰੀ ਨਹੀਂ ਤੁਲੀ ਤੇ ਇੱਥੇ ਮਤਲਬ ਕਿ 15 ਤਰੀਕ ਤੋਂ ਕਣਕ ਆਈ ਹੈ ਤੇ ਕਣਕ ਤੇ ਬਾਰਿਸ਼ ਹੋ ਗਈ, ਕੁਦਰਤੀ ਕਰੋਪੀ ਹੈ, ਕਿਤੇ ਵੀ ਹੋ ਸਕਦੀ, ਸਾਰੇ ਹਿੰਦੁਸਤਾਨ 'ਚ ਹੀ ਬਾਰਿਸ਼ ਪਈ ਜਾਂਦੀ ਹੈ। ਮਾੜੀ ਮੋਟੀ ਕਣਕ ਸਲਾਬੀ ਹੋ ਕੇ ਸੁੱਕ ਵੀ ਗਈ ਹੈ, ਮੋਇਸਚਰ ਵੀ ਹੈ ਨਹੀਂਗਾ, ਉਹ ਥੋੜ੍ਹਾ ਜਿਹਾ ਰੰਗ ਤਬਦੀਲੀ ਹੋਇਆ ਨਾਰਮਲ ਜਿਹਾ, ਤੇ ਉਸ ਕਰਕੇ ਕੋਈ ਖਰੀਦ ਨਹੀਂ ਹੋ ਰਹੀ। ਤੇ ਆ ਬਿਹਾਰ ਤੋਂ ਬੰਦੇ ਆਏ ਆ ਕੰਮ ਕਰਨ ਲਈ, ਵਿਚਾਰੇ ਖਾਣਾ ਖਾਈ ਜਾਂਦੇ, ਪੱਲਿਓਂ ਕੋਈ ਗੱਟਾ ਨਹੀਂ ਤੋਲਿਆ। ਜੇ ਗੱਟਾ ਤੋਲਣਗੇ ਤਾਂ ਕਮਾਈ ਇਹਨਾਂ ਨੂੰ ਹੋਊਗੀ। ਇਹਨਾਂ ਨੇ ਅੱਜ 15 ਦਿਨ ਹੋ ਗਏ ਆ ਵਿਚਾਰੇ, ਇਹ ਤੋਂ ਇਹਨਾਂ ਨੇ ਵਾਪਸ ਆਪਦੇ ਗਾਉਂ ਵੀ ਜਾਣਾ, ਤਲਾਈ ਕਰਨ ਆਉਂਦੇ ਆ ਪੰਜਾਬ ਗਵਰਨਮੈਂਟ ਸਰਕਾਰੀ ਜਿਹੜੀ ਖਰੀਦ ਦੀ ਤਲਾਈ ਕਰਨ ਆਉਂਦੇ ਆ, ਤੇ ਇਹਨਾਂ ਨੇ ਵਿਚਾਰਿਆਂ ਨੇ ਬੈਠੇ ਆ, ਢੇਰੀਆਂ ਬਣੀਆਂ ਪਈਆਂ, ਪਰ ਕੋਈ ਗੱਟਾ ਕੋਈ ਬਾਰਦਾਨਾ ਨਹੀਂ ਆ ਰਿਹਾ। ਸਾਡੀ ਮੰਗ ਹੈ ਵੀ ਬਾਰਦਾਨਾ ਜਲਦੀ ਆ ਜਾਵੇ ਤਾਂ ਕਰਕੇ ਕੀ ਜੇ ਜਿਹੜੀ ਖਰੀਦ ਚਾਲੂ ਹੋ ਜਾਵੇ ਤੇ ਜਿਹੜਾ ਕਿ ਕਿਸਾਨ ਜਿਹੜਾ 15 ਦਿਨ ਤੋਂ ਪਰੇਸ਼ਾਨ ਆ, ਉੱਤੋਂ ਬਾਰਿਸ਼ ਦਾ ਮੌਸਮ ਬਣ ਗਿਆ ਤੇ ਇਸ ਕਰਕੇ ਮੌਸਮ ਵੇਖੋ ਜੀ ਬਾਰਿਸ਼ ਦਾ ਮੌਸਮ ਫੇਰ ਬਣ ਗਿਆ, ਤੇ ਇਸ ਕਰਕੇ ਵੀ ਸਾਡੀ ਜਲਦੀ ਜਲਦੀ ਖਰੀਦ ਸ਼ੁਰੂ ਹੋਣੀ ਚਾਹੀਦੀ ਆ।
ਖਰੀਦ ਚਾਲੂ ਕੀਤੀ।
ਇਹ ਜੇ ਮਾੜਾ ਮੋਟਾ ਨਾਰਮਲ ਹੋ ਗਿਆ ਤੇ ਜੇ ਜ਼ਿਆਦਾ ਬਾਰਿਸ਼ ਆ ਗਈ ਹੋਰ ਤੇ ਇਹ ਤਾਂ ਕਣਕ ਹੋਰ ਖਰਾਬ ਹੋ ਜਾਏਗੀ ਤੇ ਕਿਸਾਨ ਕੀ ਕਰੂਗਾ? ਸਾਡੀ ਖਰੀਦ ਹੋਣੀ ਚਾਹੀਦੀ ਹੈ, ਬਸ ਮੇਰੀ ਤਾਂ ਇਹੋ ਮੰਗ ਹੈ।
ਉਧਰ ਜਦ ਇਸ ਸੰਬੰਧੀ ਐਫਸੀਆਈ ਦੇ ਇੰਸਪੈਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਪੱਲਾ ਝਾੜਦੇ ਹੋਏ ਇਹ ਕਹਿ ਦਿੱਤਾ ਕਿ ਕਣਕ ਦੀ ਚੰਗੀ ਕੁਆਲਿਟੀ ਨਹੀਂ ਹੈ, ਜਿਸ ਕਰਕੇ ਉਹ ਖਰੀਦ ਨਹੀਂ ਕਰ ਸਕਦੇ ਅਤੇ ਆਉਣ ਵਾਲੇ ਸਮੇਂ ਵਿੱਚ ਜਦ ਵੀ ਉਹਨਾਂ ਨੂੰ ਕਣਕ ਖਰੀਦਣ ਦੇ ਆਰਡਰ ਮਿਲਣਗੇ ਤਾਂ ਉਹ ਖਰੀਦ ਕਰਨਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਅਗਰ ਮੰਡੀ ਦੇ ਵਿੱਚ ਜਿਹੜੀਆਂ ਵੀ ਢੇਰੀਆਂ ਚੰਗੀ ਕੁਆਲਿਟੀ ਦੀਆਂ ਹਨ, ਉਹ ਉਹਨਾਂ ਵੱਲੋਂ ਖਰੀਦ ਕੀਤੀ ਜਾ ਰਹੀ ਹੈ।
नहीं पता है, खरीद तो हो जाए, ये कनक की क्वालिटी इसकी ना लस्टर लॉस की वजह से ख़राब हो गई है, ठीक है। इसकी हमें परमिशन ऊपर से आ जाएगी तो हम इसकी परचेस डाल देंगे। हमने ये कनक खरीदी है जो सही है कनक, ये देखिए इसमें दोनों में डिफरेंस, ठीक है। हम ये खरीद नहीं सकते जब तक हमें हायर अथॉरिटी से परमिशन ना आ जाए। ऐसी कनक है सारी हमने खरीदी है, जो भी 1400-1500 बैग थे हमें वो हमने खरीद दिए।
क्या कारण क्या है?
कारण ये ना इसमें लस्टर लॉस है, ठीक है। हमारे डीजीएम साहब कल विजिट भी करके गए कई मंडियों में, ठीक है। अब ये इस अब ऊपर से जो हायर अथॉरिटी बोलेगी, जितना रिलैक्सेशन देगी उस हिसाब से हम परचेज डालेंगे, ठीक है। अभी कनक का ये इक्का दुक्का डेरी जो।